ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਨਕੋਦਰ ਦੇ ਅ, ਥਾਣਾ ਸਦਰ ਦੇ ਮੁੱਖ ਅਫਸਰ ਇੰਸਪੈਕਟਰ ਸਬ ਇੰਸਪੈਕਟਰ ਦਿਲਬਾਗ ਸਿੰਘ, ਥਾਣਾ ਸਿਟੀ ਨਕੋਦਰ ਦੇ ਮੁੱਖ ਅਫਸਰ ਸਬ ਇੰਸਪੈਕਟਰ ਹਰਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਮਹਿਲ ਦੇ ਇੰਸਪੈਕਟਰ ਅ, ਸਰਦਾਰ ਕੁਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ, ਟੋਟਲ ਫੋਰਸ ਅਤੇ ਪੁਲਿਸ ਲਾਈਨ ਚੋਂ ਏਆਰਪੀ ਟੀਮਾਂ ਤੇ ਹੋਰ ਫੋਰਸਾਂ ਲੈ ਕੇ ਅੱਜ ਸਬ ਡਿਵੀਜ਼ਨ ਦੇ ਹਰੇਕ ਪਿੰਡ ਪਿੰਡ, ਗਲੀ ਗਲੀ ਜਿਹੜਾ ਹੈ, ਅ, ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਮੱਦੇ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ। ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਲੋਕ ਆ, ਉਹਨਾਂ ਦੇ ਸਰਚ ਅਭਿਆਨ ਵੀ ਕੀਤਾ ਗਿਆ। ਇਹ ਫਲੈਗ ਮਾਰਚ ਜਿਹੜਾ ਹੈ ਅ, ਵੋਟਰਾਂ 'ਚ ਉਤਸ਼ਾਹ ਅ, ਤੇ ਉਹਨਾਂ ਤੇ ਦ੍ਰਿੜਤਾ, ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਦੇ ਮੱਦੇਨਜ਼ਰ ਕੀਤਾ ਗਿਆ। ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ, ਉਹ ਨਿਰੰਤਰ ਬਰਕਰਾਰ ਰੱਖੀ ਜਾਵੇਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇਹਨਾਂ ਚੋਣਾਂ 'ਚ ਜਾਂ ਅਦਰਵਾਈਜ਼ ਕਿਸੇ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ, ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਜਿਹੜਾ ਫਲੈਗ ਮਾਰਚ ਹੈ, ਨਾਕਾਬੰਦੀ ਹੈ ਜਾਂ ਸਰਚ ਅਭਿਆਨ ਹੈ, ਇਹ ਆਉਣ ਵਾਲੇ ਦਿਨਾਂ 'ਚ ਵੀ ਮਾਨਯੋਗ ਡੀਸੀ ਸਾਹਿਬ ਦੀਆਂ ਗਾਈਡਲਾਈਨ ਤੇ ਔਰ ਜ- ਮਾਨਯੋਗ ਕਮਿਸ਼ਨਰ ਜਿਹੜੇ ਹੈਗੇ ਨੇ ਚੋਣ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟ੍ਰੇਟ ਜਲੰਧਰ ਦੀ ਦਿਹਾਤੀ ਜੀ ਵੱਲੋਂ ਜਾਣ ਹੋਣ- ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਤੇ ਅਮ, ਦੀ ਪਾਲਣਾ ਕਰਦੇ ਹੋਏ ਕੀਤਾ ਜਾ ਜਾਊਗਾ। ਔਰ ਇਹਨਾਂ ਅ, ਇਸ ਫਲੈਗ ਮਾਰਚ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਬਣਾਉਣ ਲਈ ਦ੍ਰਿੜ ਹਾਂ ਕਿ ਅ, ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਹੀਂ ਵਾਪਰੂਗੀ। Thank you.